लाडो एक ऐसी भैंस है जिसका पेट में बच्चा सबसे महंगा सेल होता है।
ਇਹਦਾ ਬਾਈ ਬਾਈ ਦੱਸੋ, ਬਾਈ ਦੱਸੋ। ਆਹ ਬੋਲਾ ਨਾ, ਇਹ ਆ ਬਾਈ ਦਾ ਗਾ, ਇਹ ਤੋਂ ਆਪਾਂ ਡਿਟੇਲ ਲੈਨੇ ਆ। ਬਾਈ ਜੀ, ਇਹਦਾ ਨਾਂ ਕੀ ਹੈ ਜੀ?
इसका काला कांटा।
ਠੀਕ ਹੈ, ਇਹਦੀ ਮਾਂ ਦਾ ਨਾਂ ਕੀ ਹੈ ਜੀ ਤੇ ਕੀ ਰਿਕਾਰਡ ਆ ਜੀ ਉਹਦਾ?
लाडो। उसका रिकॉर्ड है भाई पूरे साल का तो बासठ सौ उनसठ के जी है। और जिस तरह मेले में ले गए थे, दो बार की चैंपियन है मुक्तसर की, दो हज़ार चौदह सोलह सत्ताईस किलो सात सौ नब्बे ग्राम दूध दिया है।
ਹੂੰ, ਠੀਕ ਹੈ। ਤੇ ਉਹਦੇ ਬੱਚੇ ਜੀ ਪੇਟ 'ਚ ਹੀ book ਹੋ ਜਾਂਦੇ ਆ?
हाँ, पेट में पहले ही book होता है, दस दस लाख रुपए के बच्चे पहले एडवांस ही book हो जाते हैं।
ਤੇ ਬਈ ਇਹ ਦੇਖ ਲਓ, ਉਹਦਾ ਬੇਟਾ ਗਾ। ਤੇ ਇਹਦਾ ਕੀ ਆਉਂਦਾ ਜੀ, ਪ੍ਰੋਜਨੀ ਕੀ ਆ ਜੀ ਇਹਦੀ ਆਪਣੀ?
इसके अभी दस भैंस हुई हैं, छोटा बच्चा है तीन साल का, दस भैंस भी आ गई और दस में से आठ कट्टी लेके आई है, जेड ब्लैक।
ਹੂੰ, ਠੀਕ ਹੈ, ਵੀ ਜ਼ਿਆਦਾਤਰ ਕੱਟੀਆਂ ਹੁੰਦੀਆਂ ਨੇ।
हाँ जी, तीन सौ रुपये जी।
ਠੀਕ ਹੈ। ਬਾਕੀ ਇਹਦਾ ਸੀਮਨ ਦਾ ਕੀ ਰੇਟ ਆ ਜੀ? ਤਿੰਨ ਸੌ ਰੁਪਿਆ।
हाँ जी।
ਤੇ ਬਾਕੀ ਝੋਟਾ ਦੇਖ ਲਓ ਬਾਈ, ਤੁਹਾਡੇ ਸਾਹਮਣੇ ਆ। ਤੇ ਆਉਣ ਵਾਲੇ ਟਾਈਮ 'ਚ ਇਹ ਵੀ ਚੰਗੇ ਰਿਕਾਰਡ ਵਾਲੀਆਂ ਝੋਟੀਆਂ ਜਿਹੜੀਆਂ ਲੈ ਕੇ ਆਊਗਾ। ਜਦੋਂ ਦੁੱਧ ਤੇ ਆਈਆਂ ਤਾਂ ਜ਼ਿਆਦਾ ਪਤਾ ਲੱਗੂਗਾ ਬਾਈ, ਜਿਵੇਂ ਕ੍ਰਿਸ਼ਨਾ ਬੋਲਦੀਆਂ ਤਾਂ ਇਹਨਾਂ ਦੀਆਂ ਆਈਆਂ ਹੋਈਆਂ ਨੇ ਹਨਾ, ਸਾਰਿਆਂ ਨੂੰ ਪਤਾ ਹੈਗਾ। ਤੇ ਬਾਕੀ ਇਹ ਵੀ ਚੰਗਾ ਰਿਜ਼ਲਟ ਪਾਊਗਾ। ਤੇ ਜ਼ਿਆਦਾਤਰ ਇਹਦੀਆਂ ਕੱਟੀਆਂ ਆਉਂਦੀਆਂ ਨੇ ਬਾਈ ਹੁਣ ਵੀ ਆ ਦਸ ਮੱਝਾਂ ਸੂਈਆਂ ਨੇ, ਦਸ ਚੋਂ ਅੱਠ ਕੱਟੀਆਂ ਆ ਗਈਆਂ ਤੇ ਦੋ ਕੱਟੇ ਆਏ ਨੇ।
अरे देखियो करांगे सारा काम, रुक जाओ, रिंग में ले जावांगे यार, कई बार का चैंपियन।
ਬਹੁਤ ਵਧੀਆ ਝੋਟਾ ਬਾਈ ਇਹ।